ਕਰਮਚਾਰੀਆਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੀਤੇ ਅਹਿਮ ਹੁਕਮ ਜਾਰੀ। ਰਸਤੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਨੂੰ ਲੈ ਕੇ ਕਹਿ ਦਿੱਤੀ ਵੱਡੀ ਗੱਲ। ਰਸਤੇ ਦਾ ਸਮਾਂ ਵੀ ਹੁਣ ਗਿਣਿਆ ਜਾਏਗਾ ਡਿਊਟੀ ਦੌਰਾਨ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਜਦੋਂ ਕੋਈ ਵੀ ਕਰਮਚਾਰੀ ਕਿਸੇ ਵੀ ਦਫ਼ਤਰ ਜਾਂ ਕਿਸੇ ਆਪਣੇ ਕੰਮ ਤੇ ਜਾਂਦਾ ਹੈ ਤਾਂ ਅਚਾਨਕ ਜਦੋਂ ਕੋਈ ਰਸਤੇ ਵਿੱਚ ਕੋਈ ਵੱਡੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਹਾਦਸਾ ਵਾਪਰ ਜਾਂਦਾ ਹੈ, ਤਾਂ ਉਸ ਹਾਦਸੇ ਵਿੱਚ ਜੇਕਰ ਕਰਮਚਾਰੀ ਕੋਈ ਜ਼ਖਮੀ ਹੋ ਜਾਂਦਾ ਹੈ ਜਾਂ ਉਸ ਨੂੰ ਕੋਈ ਵੱਡਾ ਨੁਕਸਾਨ ਹੋ ਜਾਂਦਾ ਹੈ, ਤਾਂ ਉਸ ਦਾ ਕੋਈ ਵੀ ਮੁਆਵਜ਼ਾ ਨਹੀਂ ਮਿਲਦਾ, ਜਿਸ ਦੇ ਚੱਲਦਿਆਂ ਕਈ ਕੰਪਨੀਆਂ ਹੱਥ ਖੜ੍ਹੇ ਕਰ ਜਾਂਦੀਆਂ ਨੇ। ਤਾਂ ਅਜਿਹੇ ਵਿੱਚ ਇਹ ਮਾਮਲਾ ਜਦੋਂ ਸੁਪਰੀਮ ਕੋਰਟ ਦੇ ਧਿਆਨ ਵਿੱਚ ਆਇਆ ਤਾਂ ਸੁਪਰੀਮ ਕੋਰਟ ਨੇ ਇਸ ਨੂੰ ਲੈ ਕੇ ਅਹਿਮ ਟਿੱਪਣੀਆਂ ਕਰ ਦਿੱਤੀਆਂ ਨੇ, ਜਿਸ ਦੇ ਚੱਲਦਿਆਂ ਹੁਣ ਸਿੱਧੀ ਗੱਲ ਜਿਹੜੀ ਹੈ ਸੁਪਰੀਮ ਕੋਰਟ ਨੇ ਕਹਿ ਦਿੱਤੀ ਹੈ ਕਿ ਜਿਹੜਾ ਰਸਤੇ ਵਿੱਚ ਕੋਈ ਵੀ ਜੇਕਰ ਜਿਹੜਾ ਕਿ ਕੋਈ ਘਟਨਾ ਵਾਪਰਦੀ ਹੈ ਕਿਸੇ ਕਰਮਚਾਰੀ ਨਾਲ, ਤਾਂ ਉਹ ਕਰਮਚਾਰੀ ਦਾ ਸਮਾਂ ਵੀ ਡਿਊਟੀ ਦੌਰਾਨ ਗਿਣਿਆ ਜਾਏਗਾ। ਦੱਸ ਦਈਏ ਕਿ ਆਵਾਜਾਈ ਦੌਰਾਨ ਹਾਦਸੇ ਮੁਆਵਜ਼ੇ ਅਧੀਨ ਸੁਪਰੀਮ ਕੋਰਟ ਨੇ 29 ਜੁਲਾਈ 2025 ਨੂੰ ਇੱਕ ਮਹੱਤਵਪੂਰਨ ਫੈਸਲੇ ਵਿੱਚ ਸਪਸ਼ਟ ਕੀਤਾ ਹੈ ਕਿ ਕਰਮਚਾਰੀਆਂ ਦੇ ਦਫ਼ਤਰ ਜਾਣ ਜਾਂ ਘਰ ਵਾਪਸੀ ਦੌਰਾਨ ਹੋਣ ਵਾਲੇ ਹਾਦਸੇ ਜੇਕਰ ਨੌਕਰੀ ਨਾਲ ਸੰਬੰਧਿਤ ਹੋਣ ਦਾ ਸਪਸ਼ਟ ਸੰਬੰਧ ਸਥਾਪਿਤ ਹੁੰਦਾ ਹੈ, ਤਾਂ ਉਹ ਕਰਮਚਾਰੀ ਮੁਆਵਜ਼ਾ ਐਕਟ 1923 ਦੀ ਧਾਰਾ 3 ਅਧੀਨ ਮੁਆਵਜ਼ੇ ਦੇ ਹੱਕਦਾਰ ਨੇ। ਯਾਨੀ ਕਿ ਜੇਕਰ ਉਸ ਦਾ ਕੰਪਨੀ ਨਾਲ ਜਿਹੜਾ ਸਹੀ ਜਿਹੜੇ ਆ ਉਸਦੇ ਦਸਤਾਵੇਜ਼ ਮੁਲਾਂਕਣ ਹੁੰਦੇ ਨੇ ਕਿ ਇਹ ਇਸ ਕੰਪਨੀ ਵਿੱਚ ਕੰਮ ਕਰ ਰਿਹਾ ਤੇ ਇੰਨੇ ਟਾਈਮ ਤੇ ਦਫ਼ਤਰ ਤੋਂ ਨਿਕਲਦਾ ਤੇ ਇੰਨੇ ਟਾਈਮ 'ਚ ਇਹ ਘਰੇ ਪਹੁੰਚਦਾ, ਬੀਤੇ ਸਮੇਂ ਦੀ ਮੁਲਾਂਕਣ ਕੀਤਾ ਜਾਏਗਾ। ਤੇ ਉੱਥੇ ਹੀ ਜੇਕਰ ਘਰ ਤੋਂ ਚੱਲਿਆ ਕੋਈ ਕਰਮਚਾਰੀ ਅਤੇ ਉਹ ਇੰਨੇ ਵਜੇ ਤੱਕ ਆਪਣੇ ਦਫ਼ਤਰ ਪਹੁੰਚਦਾ ਅਤੇ ਰਸਤੇ ਵਿੱਚ ਉਸ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ, ਤਾਂ ਉਸ ਨੂੰ ਜਿਹੜਾ ਹੁਣ ਮੁਆਵਜ਼ਾ ਦਿੱਤਾ ਜਾਏਗਾ। ਅਤੇ ਇਸ ਦੇ ਚੱਲਦਿਆਂ ਹੁਣ ਮੁਆਵਜ਼ੇ ਦੇ ਹੱਕਦਾਰ ਕਿਹਾ ਹੈ ਸੁਪਰੀਮ ਕੋਰਟ ਨੇ। ਇਹ ਫੈਸਲਾ ਜਸਟਿਸ ਮਨੋਜ ਮਿਸ਼ਰਾ ਅਤੇ ਜਸਟਿਸ KV Vishwanath ਨੇ ਡਿਵੀਜ਼ਨ ਬੈਂਚ ਨੇ ਦਵਾਸ਼ੀਲਾ ਐਂਡ ਆਰਜ ਬਨਾਮ ਓਰੀਐਂਟਲ ਇੰਸ਼ੋਰੈਂਸ ਕੰਪਨੀ ਲਿਮਟਿਡ ਮਾਮਲੇ ਵਿੱਚ ਸੁਣਾਇਆ ਹੈ। ਇਸ ਨਾਲ ਬੰਬਈ ਹਾਈ ਕੋਰਟ ਦੇ 2011 ਦੇ ਫੈਸਲੇ ਨੂੰ ਰੱਦ ਕਰਦਿਆਂ ਉਸਮਾਨਾਬਾਦ ਦੇ ਵਰਕਮੈਨ ਮੁਆਵਜ਼ਾ ਕਮਿਸ਼ਨਰ ਦੇ ਮੁਆਵਜ਼ੇ ਦੇ ਹੁਕਮ ਨੂੰ ਬਹਾਲ ਕਰ ਦਿੱਤਾ ਗਿਆ। ਤਾਂ ਇੱਕ ਮਾਮਲਾ ਧਿਆਨ ਵਿੱਚ ਆਇਆ ਸੁਪਰੀਮ ਕੋਰਟ ਦੇ, ਜੋ ਕਿ ਬੰਬੇ ਹਾਈ ਕੋਰਟ ਵੱਲੋਂ ਬੀਤੇ ਦਿਨ ਹੀ ਜਿਹੜਾ ਫੈਸਲਾ ਸੁਣਾਇਆ ਗਿਆ ਸੀ ਅਤੇ ਉਸ ਫੈਸਲੇ ਨੂੰ, ਯਾਨੀ ਕਿ 2011 ਦੇ ਫੈਸਲੇ ਨੂੰ ਜਿਹੜਾ ਕਿ ਰੱਦ ਕਰਦਿਆਂ ਆਪਣਾ ਜਿਹੜਾ ਹੁਣ ਸੁਪਰੀਮ ਕੋਰਟ ਨੇ ਨਵੇਂ ਆਦੇਸ਼ ਜਾਰੀ ਕੀਤੇ ਨੇ, ਤਾਂ ਨਵਾਂ ਹੁਕਮ ਬਹਾਲ ਕੀਤਾ ਗਿਆ। ਕਾਨੂੰਨ ਦੱਸਦੀ ਹੈ ਕਿ ਇੱਥੇ ਕੀ ਸਪਸ਼ਟਤਾ ਦਿਖਾਈ ਗਈ ਹੈ। ਦੱਸਦੀ ਹੈ ਕਿ ਨੌਕਰੀ ਨਾਲ ਸੰਬੰਧਿਤ ਦੀ ਸ਼ਰਤ, ਸੁਪਰੀਮ ਕੋਰਟ ਨੇ ਕਿਹਾ ਹੈ ਕਿ ਨੌਕਰੀ ਦੌਰਾਨ ਅਤੇ ਉਸ ਦੇ ਕਾਰਨ ਹੋਣ ਵਾਲੇ ਹਾਦਸੇ ਦੀ ਵਿਆਖਿਆ ਕਰਦਿਆਂ ਜੇਕਰ ਹਾਦਸੇ ਦਾ ਸਮਾਂ, ਸਥਾਨ ਅਤੇ ਹਾਲਾਤ ਨੌਕਰੀ ਨਾਲ ਜੁੜੇ ਹੋਣ ਦਾ ਸਬੂਤ ਦਿੰਦੇ ਹਨ ਤਾਂ ਅਜਿਹੇ ਹਾਦਸੇ ਮੁਆਵਜ਼ੇ ਦੇ ਅਧੀਨ ਆਉਂਦੇ ਹਨ। ਅਦਾਲਤ ਨੇ ਕਰਮਚਾਰੀ ਸਟੇਟ ਇੰਸ਼ੋਰੈਂਸ ਐਕਟ 1948 ਦੀ ਧਾਰਾ 51 ਈ ਦਾ ਹਵਾਲਾ ਦਿੱਤਾ ਹੈ, ਜੋ 2010 ਵਿੱਚ ਸੋਧ ਦੁਆਰਾ ਸ਼ਾਮਲ ਕੀਤੀ ਗਈ ਸੀ ਅਤੇ ਜਿਸ ਨੂੰ ਅਦਾਲਤ ਨੇ ਸਪਸ਼ਟੀਕਰਨ ਵਾਲੀ ਸੋਧ ਮੰਨਿਆ, ਜੋ ਪਿਛੋਕੜ ਪ੍ਰਭਾਵ ਨਾਲ ਲਾਗੂ ਹੁੰਦੀ ਹੈ। ਇਸ ਸੋਧ ਅਨੁਸਾਰ ਜੇਕਰ ਆਵਾਜਾਈ ਨੌਕਰੀ ਦੇ ਉਦੇਸ਼ ਨਾਲ ਸੰਬੰਧਿਤ ਹੈ ਤਾਂ ਅਜਿਹੇ ਹਾਦਸੇ ਨੌਕਰੀ ਦੇ ਦੌਰਾਨ ਮੰਨੇ ਜਾਣਗੇ। ਕਿਸੇ ਦੀ ਕੇਸ ਦੀ ਕੀ ਪਿੱਠ ਭੂਮੀ ਸੀ, ਉਹ ਵੀ ਤੁਹਾਨੂੰ ਦੱਸ ਦਈਏ ਕਿ ਸ਼ੂਗਰ ਫੈਕਟਰੀ ਵਾਚਮੈਨ ਦੀ ਮੌਤ। ਇਹ ਮਾਮਲਾ ਇੱਕ ਸ਼ੂਗਰ ਫੈਕਟਰੀ ਦੇ ਵਾਚਮੈਨ ਨਾਲ ਸੰਬੰਧਿਤ ਹੈ, ਜਿਸ ਦੀ 22 ਅਪ੍ਰੈਲ 2003 ਨੂੰ ਸਵੇਰੇ 3 ਵਜੇ ਦੀ ਸ਼ਿਫਟ ਲਈ ਜਾਂਦੇ ਸਮੇਂ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਹਾਦਸਾ ਕੰਮ ਵਾਲੀ ਥਾਂ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਹੋਇਆ ਸੀ। ਵਰਕਮੈਨ ਮੁਆਵਜ਼ਾ ਕਮਿਸ਼ਨਰ ਨੇ ਮ੍ਰਿਤਕ ਦੇ ਪਰਿਵਾਰ ਨੂੰ 3,26,140 ਰੁਪਏ ਦਾ ਮੁਆਵਜ਼ਾ ਅਤੇ 12% ਵਿਆਜ ਦੇਣ ਦਾ ਹੁਕਮ ਦਿੱਤਾ ਸੀ, ਜਿਸ ਵਿੱਚ ਇੰਸ਼ੋਰੈਂਸ ਕੰਪਨੀ ਨੂੰ ਰਕਮ ਜਮ੍ਹਾਂ ਕਰਨ ਅਤੇ ਮਾਲਕ ਨੂੰ 50% ਜੁਰਮਾਨੇ ਵਜੋਂ ਅਦਾ ਕਰਨ ਲਈ ਕਿਹਾ ਗਿਆ। ਹਾਈ ਕੋਰਟ ਨੇ ਇਸ ਨੂੰ ਰੱਦ ਕਰ ਦਿੱਤਾ ਸੀ, ਪਰ ਬੰਬੇ ਹਾਈ ਕੋਰਟ ਨੇ ਇਸ ਨੂੰ ਰੱਦ ਕਰਦਿਆਂ ਇਹ ਹੁਕਮ ਜਾਰੀ ਕਰ ਦਿੱਤੇ ਸੀ ਕਿ ਇਹ ਮੁਆਵਜ਼ਾ ਨਹੀਂ ਬਣਦਾ, ਪਰ ਉਧਰ ਸੁਪਰੀਮ ਕੋਰਟ ਨੇ ਕਮਿਸ਼ਨਰ ਦੇ ਹੁਕਮ ਨੂੰ ਸਹੀ ਠਹਿਰਾਇਆ। ਕਮਿਸ਼ਨਰ ਦਾ ਜੋ ਹੁਕਮ ਹੋਇਆ ਸੀ, ਉਹ ਉਸ ਨੂੰ ਸਹੀ ਮੰਨਦਿਆਂ ਸੁਪਰੀਮ ਕੋਰਟ ਨੇ ਆਪਣੇ ਆਦੇਸ਼ ਜਾਰੀ ਕੀਤੇ। ਪਿਛਲੇ ਅਤੇ ਮੌਜੂਦਾ ਸੰਦਰਭ ਵਿੱਚ ਦੱਸ ਦਈਏ ਕਿ ਕੀ ਕੁਝ ਹੋਇਆ ਉਹ ਇਸ ਤਰੀਕੇ ਨਾਲ ਇਹ ਮਾਮਲਾ ਸਾਹਮਣੇ ਆਉਂਦਾ ਕਿ ਕਾਨੂੰਨੀ ਵਿਆਖਿਆ ਵਿੱਚ ਬਦਲਾਅ। ਪਿਛਲੇ ਸਮੇਂ ਵਿੱਚ ਆਵਾਜਾਈ ਦੌਰਾਨ ਹੋਣ ਵਾਲੇ ਹਾਦਸਿਆਂ ਨੂੰ ਅਕਸਰ ਨੌਕਰੀ ਦੌਰਾਨ ਨਹੀਂ ਮੰਨਿਆ ਜਾਂਦਾ ਸੀ, ਕਿਉਂਕਿ ਇਹ ਮੰਨਿਆ ਜਾਂਦਾ ਸੀ ਕਿ ਕਰਮਚਾਰੀ ਅਜੇ ਕੰਮ ਵਾਲੀ ਥਾਂ ਤੇ ਨਹੀਂ ਪਹੁੰਚਿਆ। ਹਾਈ ਕੋਰਟ ਦੇ 2011 ਦੇ ਫੈਸਲੇ ਨੇ ਵੀ ਇਸੇ ਤਰਕ ਨੂੰ ਅਪਣਾਇਆ ਸੀ, ਪਰ ਸੁਪਰੀਮ ਕੋਰਟ ਨੇ ਇਸ ਨੂੰ ਸੋਚ ਨੂੰ ਬਦਲਦਿਆਂ ਕਰਮਚਾਰੀ ਸਟੇਟ ਇੰਸ਼ੋਰੈਂਸ ਐਕਟ ਦੀ ਧਾਰਾ 51 ਈ ਦੀ ਵਿਆਖਿਆ ਦੀ ਸਹਾਇਤਾ ਨਾਲ ਸਪਸ਼ਟ ਕੀਤਾ ਹੈ ਕਿ ਜੇਕਰ ਆਵਾਜਾਈ ਦਾ ਸੰਬੰਧ ਨੌਕਰੀ ਨਾਲ ਹੈ ਤਾਂ ਅਜਿਹੇ ਹਾਦਸੇ ਮੁਆਵਜ਼ੇ ਦੇ ਅਧੀਨ ਹਨ। ਇਹ ਫੈਸਲਾ ਮਜ਼ਦੂਰ ਭਲਾਈ ਕਾਨੂੰਨਾਂ ਦੀ ਉਦਾਰ ਵਿਆਖਿਆ ਦੀ ਪੁਸ਼ਟੀ ਕਰਦਾ ਹੈ, ਜੋ ਕਰਮਚਾਰੀਆਂ ਦੇ ਹੱਕਾਂ ਦੀ ਸੁਰੱਖਿਆ ਲਈ ਮਹੱਤਵਪੂਰਨ ਹੈ। ਅੱਗੇ ਕੀ ਹੋ ਸਕਦਾ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਵਿੱਖ ਦੀਆਂ ਕੀ ਸੰਭਾਵਨਾਵਾਂ ਹੋ ਸਕਦੀਆਂ ਨੇ ਕਰਮਚਾਰੀਆਂ ਲਈ ਵਧੇਰੇ ਸੁਰੱਖਿਆ। ਕਾਨੂੰਨੀ ਮਾਹਿਰਾਂ ਦਾ ਮੰਨਣਾ ਹੈ ਕਿ ਇਹ ਫੈਸਲਾ ਖਾਸ ਤੌਰ ਤੇ ਦੂਰ ਦੁਰਾਡੇ ਜਾਂ ਸ਼ਿਫਟ ਆਧਾਰਿਤ ਨੌਕਰੀਆਂ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਮੁਆਵਜ਼ਾ ਦਾਅਵਿਆਂ ਦੇ ਮਾਮਲੇ ਵਿੱਚ ਇੱਕ ਮਜ਼ਬੂਤ ਨਜ਼ੀਰ ਸਥਾਪਿਤ ਬਣੇਗਾ, ਯਾਨੀ ਕਿ ਇੱਕ ਮਜ਼ਬੂਤ ਕਦਮ ਬਣੇਗਾ।